ਨੇਚਰ ਜਰਨਲ ਦੇ ਵਿੱਚ ਪ੍ਰਕਾਸ਼ਿਤ ਇੱਕ ਰਿਪੋਰਟ ਦੇ ਮੁਤਾਬਿਕ ਭਾਰਤ, ਚੀਨ ਅਤੇ ਅਮਰੀਕਾ ਡਾਇਬਟੀਜ਼ ਦੇ ਟਾਈਮ ਬੰਬ ਤੇ ਖੜੇ ਨੇ। ਆਉਣ ਵਾਲੇ 30 ਸਾਲਾਂ ਦੇ ਵਿੱਚ ਇਹਨਾਂ ਤਿੰਨਾਂ ਦੇਸ਼ਾਂ ਦੇ ਵਿੱਚ ਡਾਇਬਟੀਜ਼ ਦੇ ਇੰਨੇ ਮਰੀਜ਼ ਹੋਣਗੇ ਕਿ ਇਹਨਾਂ ਤਿੰਨਾਂ ਦੇਸ਼ਾਂ ਦੀ ਅਰਥ ਵਿਵਸਥਾ ਨੂੰ ਤਕੜਾ ਝਟਕਾ ਲੱਗੇਗਾ। ਭਾਰਤ ਲਈ ਡਾਇਬਟੀਜ਼ ਦੂਜਾ ਸਭ ਤੋਂ ਵੱਡਾ ਬੋਝ ਬਣਦਾ ਜਾ ਰਿਹਾ ਹੈ। ਭਾਰਤ ਬਲੱਡ ਪ੍ਰੈਸ਼ਰ ਅਤੇ ਡਾਇਬਟੀਜ਼ ਦੇ ਟਾਈਮ ਬੰਬ ਤੇ ਖੜਾ ਹੈ। ਲੇਸੈਂਟ ਇੰਡੀਆ ਦੀ ਰਿਪੋਰਟ ਦੇ ਮੁਤਾਬਿਕ ਭਾਰਤ ਵਿੱਚ 10 ਕਰੋੜ ਲੋਕ ਡਾਇਬਟੀਜ਼ ਤੋਂ ਪੀੜਤ ਨੇ। 2030 ਤੱਕ ਇਹ ਅੰਕੜਾ ਦੁੱਗਣਾ ਹੋਣ ਦੀ ਸੰਭਾਵਨਾ ਹੈ। ਹੁਣ ਨੇਚਰ ਜਰਨਲ ਵਿੱਚ ਪ੍ਰਕਾਸ਼ਿਤ ਇੱਕ ਨਵੀਂ ਰਿਪੋਰਟ ਨੇ ਬੇਹੱਦ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ ਤੇ ਭਵਿੱਖਬਾਣੀ ਕੀਤੀ ਹੈ। ਇਸ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਅਗਲੇ 30 ਸਾਲਾਂ ਵਿੱਚ, ਯਾਨੀ ਲਗਭਗ 2050 ਤੱਕ ਡਾਇਬਟੀਜ਼ ਦੇਸ਼ ਦੇ ਲਈ ਐਡਾ ਪਰੇਸ਼ਾਨ ਕਰਨ ਵਾਲਾ ਹੋਵੇਗਾ ਕਿ ਇਹ ਦੇਸ਼ ਦੀ ਅਰਥ ਵਿਵਸਥਾ ਦਾ ਦੂਜਾ ਸਭ ਤੋਂ ਵੱਡਾ ਬੋਝ ਬਣ ਜਾਵੇਗਾ। International Institute for Applied System Analysis ਅਤੇ ਵੀਅਨਾ ਯੂਨੀਵਰਸਿਟੀ ਆਫ ਇਕਨੋਮਿਕਸ ਨੇ ਮਿਲ ਕੇ 204 ਦੇਸ਼ਾਂ ਦੇ ਡਾਇਬਟੀਜ਼ ਦੇ ਬਰਡਨ ਨੂੰ ਲੈ ਕੇ ਇਹ ਅਧਿਐਨ ਕੀਤਾ। ਇਸੇ ਅਧਿਐਨ ਦੇ ਵਿੱਚ ਦੱਸਿਆ ਗਿਆ ਹੈ ਕਿ ਡਾਇਬਟੀਜ਼ ਦੇ ਕਾਰਨ ਅਗਲੇ 30 ਸਾਲਾਂ ਵਿੱਚ ਦੁਨੀਆ ਦੀ ਅਰਥ ਵਿਵਸਥਾ ਤੇ 10 ਟ੍ਰਿਲੀਅਨ ਡਾਲਰ ਦਾ ਬੋਝ ਪੈਣ ਵਾਲਾ ਹੈ। 1 ਟ੍ਰਿਲੀਅਨ 1000 ਅਰਬ ਹੁੰਦਾ ਹੈ। ਇਸੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕਿੰਨਾ ਵੱਡਾ ਬੋਝ ਹੈ। ਰਿਪੋਰਟ ਦੇ ਮੁਤਾਬਿਕ ਅਮਰੀਕਾ, ਭਾਰਤ ਅਤੇ ਚੀਨ ਵਿੱਚ ਡਾਇਬਟੀਜ਼ ਦਾ ਸਭ ਤੋਂ ਜ਼ਿਆਦਾ ਖਰਚ ਹੋਣ ਵਾਲਾ ਹੈ। ਡਾਇਬਟੀਜ਼ ਤੋਂ ਹੋਣ ਵਾਲੇ ਸਭ ਤੋਂ ਜ਼ਿਆਦਾ ਆਰਥਿਕ ਬੋਝ ਨਾਲ ਅਮਰੀਕਾ ਪ੍ਰਭਾਵਿਤ ਹੋਵੇਗਾ। 2.5 ਟ੍ਰਿਲੀਅਨ ਡਾਲਰ ਖਰਚ ਹੋਣਗੇ। ਇਸ ਤੋਂ ਬਾਅਦ ਭਾਰਤ, ਇਸ ਉੱਤੇ 1.6 ਟ੍ਰਿਲੀਅਨ ਡਾਲਰ ਦਾ ਖਰਚ ਹੋਣ ਦੀ ਸੰਭਾਵਨਾ ਹੈ। ਚੀਨ ਉੱਤੇ 1 ਟ੍ਰਿਲੀਅਨ ਡਾਲਰ ਖਰਚ ਹੋਣ ਦੀ ਸੰਭਾਵਨਾ ਹੈ। 2-3 ਦਹਾਕੇ ਪਹਿਲਾਂ ਭਾਰਤ ਨੇ ਸਿਰਫ ਕਾਲਰਾ, ਟਾਈਫਾਇਡ, ਡੇਂਗੂ, ਮਲੇਰੀਆ ਵਰਗੀਆਂ ਇਨਫੈਕਸ਼ਨਸ ਵਾਲੀਆਂ ਬਿਮਾਰੀਆਂ ਦੇ ਬਾਰੇ ਹੀ ਚਰਚਾ ਸੁਣੀ ਸੀ। ਡਾਇਬਟੀਜ਼ ਦੇ ਬਾਰੇ ਤਾਂ ਘੱਟ ਲੋਕ ਹੀ ਜਾਣਦੇ ਸੀ। ਪਰ 2000 ਤੋਂ ਬਾਅਦ ਜਦੋਂ ਸ਼ਹਿਰੀਕਰਨ ਤੇਜ਼ੀ ਦੇ ਨਾਲ ਵਧਿਆ ਤਾਂ ਡਾਇਬਟੀਜ਼ ਨੇ ਵੀ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ। ਨਾਨ ਕਮਿਊਨਲ ਬਿਮਾਰੀਆਂ ਵੀ ਵਧੀਆਂ। ਭਾਰਤੀ ਵਿਗਿਆਨ ਅਤੇ ਪ੍ਰਯੋਗਿਕ ਮੰਤਰਾਲੇ ਦੇ ਅੰਕੜਿਆਂ ਦੇ ਮੁਤਾਬਿਕ ਅਚਾਨਕ 2000 ਵਿੱਚ 3.2 ਕਰੋੜ ਮਰੀਜ਼ ਸਾਹਮਣੇ ਆ ਗਏ। 2007 ਵਿੱਚ ਇਹ ਦੁੱਗਣੇ ਹੋ ਗਏ। 2017 ਵਿੱਚ ਸਰਕਾਰੀ ਅੰਕੜਿਆਂ ਦੇ ਮੁਤਾਬਿਕ ਭਾਰਤ ਵਿੱਚ ਡਾਇਬਟੀਜ਼ ਮਰੀਜ਼ਾਂ ਦੀ ਗਿਣਤੀ ਵੱਧ ਕੇ 7.3 ਕਰੋੜ ਹੋ ਗਈ। ਫਿਲਹਾਲ ਇਹ ਮੰਨਿਆ ਜਾਂਦਾ ਹੈ ਕਿ ਭਾਰਤ ਵਿੱਚ 10 ਕਰੋੜ ਜਣੇ ਡਾਇਬਟੀਜ਼ ਦੀ ਬਿਮਾਰੀ ਤੋਂ ਪੀੜਤ ਨੇ, ਪਰ 10 ਕਰੋੜ ਵਿੱਚੋਂ ਕਿਤੇ ਜ਼ਿਆਦਾ ਪ੍ਰੀ ਡਾਇਬਟੀਜ਼ ਦੇ ਸ਼ਿਕਾਰ ਨੇ। ਇਹ ਅੰਕੜਾ ਤਾਂ ਬਹੁਤ ਘੱਟ ਹੈ। ਅਸਲੀ ਚਿੰਤਾ ਇਸ ਗੱਲ ਦੀ ਹੈ ਕਿ ਭਾਰਤ ਵਿੱਚ ਜ਼ਿਆਦਾ ਲੋਕਾਂ ਨੂੰ ਪਤਾ ਹੀ ਨਹੀਂ ਕਿ ਉਹ ਡਾਇਬਟੀਜ਼ ਤੋਂ ਪੀੜਤ ਨੇ। ਇਹੀ ਕਾਰਨ ਹੈ ਕਿ ਨੇਚਰ ਜਰਨਲ ਵਿੱਚ ਪ੍ਰਕਾਸ਼ਿਤ ਇੱਕ ਅਧਿਐਨ ਹੁਣ ਸਭ ਦੇ ਲਈ ਅੱਖਾਂ ਖੋਲ੍ਹਣ ਵਾਲਾ ਹੈ।